ਤਾਂ ਗੱਲ ਕਰਾਂਗੇ ਜੀ ਪੰਜਾਬ ਸਰਕਾਰ ਦੀ। ਤਾਂ ਪੰਜਾਬ ਸਰਕਾਰ ਨੇ ਕੱਲ੍ਹ ਹੈ ਜਿਹੜਾ ਮੋਹਾਲੀ ਦੇ ਜ਼ਿਲ੍ਹਾ ਪ੍ਰਸ਼ਾਸਕੀ ਕੰਪਲੈਕਸ ਤੋਂ ਇੱਕ ਨਵੀਂ ਸਕੀਮ ਦਾ ਆਗਾਜ਼ ਕੀਤਾ ਹੈ, ਜਿਹਦਾ ਨਾਮ ਜਿਹੜਾ ਰੱਖਿਆ ਗਿਆ ਹੈ ਐਨੀਵੇਅਰ ਰਜਿਸਟਰੀ ਸਕੀਮ। ਤਾਂ ਹੁਣ ਇਹਦੇ ਵਿੱਚ ਜਿਹੜੀਆਂ ਲੋਕਾਂ ਨੂੰ ਪਹਿਲਾਂ ਮੁਸ਼ਕਲਾਂ ਆਉਂਦੀਆਂ ਸੀ ਰਜਿਸਟਰੀਆਂ ਕਰਨ ਦੇ ਸੰਬੰਧ ਵਿੱਚ, ਉਹ ਬਹੁਤ ਘੱਟ ਆਉਣਗੀਆਂ। ਕੀ ਕੁਝ ਇਹਦੇ ਵਿੱਚ ਸੁਧਾਰ ਹੋਇਆ ਹੈ? ਸੋ ਜਿਵੇਂ ਟੋਕਨ ਲੱਗਦੇ ਆ ਰਜਿਸਟਰੀਆਂ ਤੇ, ਉਹ ਹੁਣ ਵੀ ਲੱਗਦੇ ਆ, ਪਰ ਉੱਥੇ ਸਕਰੀਨਾਂ ਨਹੀਂ ਸੀ। ਜਿਵੇਂ ਸੇਵਾ ਕੇਂਦਰਾਂ ਦੇ ਵਿੱਚ ਸਕਰੀਨਾਂ ਲੱਗੀਆਂ ਹੋਈਆਂ ਵੀ ਹੁਣ ਇੰਨਾ ਨੰਬਰ ਚੱਲ ਪਿਆ, ਇੰਨੇ ਨੰਬਰ ਦੀ ਅਗਲੀ ਵਾਰੀ ਹੈ। ਤਾਂ ਇੱਕ ਤਾਂ ਹੁਣ ਇਹ ਸਕਰੀਨਾਂ ਜਿਹੜੀਆਂ ਲੱਗਣਗੀਆਂ, ਤੁਹਾਨੂੰ ਟੋਕਨ ਦਿੱਤਾ ਜਾਊਗਾ ਤੇ ਇੱਕ ਵੈਬਸਾਈਟ ਵੀ ਜਿਹੜੀ ਸਰਕਾਰ ਨੇ ਬਣਾਤੀ, ਜਲਦੀ ਉਹ ਲੋਕਾਂ ਦੇ ਸਾਹਮਣੇ ਜਿਹੜੀ ਰੱਖ ਦੇਣਗੇ, ਜਨਹਿਤ ਵਿੱਚ ਜਾਰੀ ਹੈ ਜਿਹੜੀ ਕਰ ਦੇਣਗੇ। ਤਾਂ ਟੋਕਨ ਨੰਬਰ ਲੱਗ ਗਿਆ ਤਾਂ ਨਾਲ ਸਕਰੀਨਾਂ ਚੱਲਣਗੀਆਂ ਵੀ ਹੁਣ ਆਹ ਟੋਕਨ ਨੰਬਰ ਦੀ ਵਾਰੀ ਆ ਗਈ ਰਜਿਸਟਰੀ ਕਰਾਉਣ ਦੀ। ਤਾਂ ਇੱਕ ਤਾਂ ਇਹ ਸਹੂਲਤ ਜਿਹੜੀ ਹੋ ਜਾਊਗੀ। ਇਸ ਤੋਂ ਇਲਾਵਾ ਰਜਿਸਟਰੀ ਲਿਖਣ ਲਈ ਇਸ ਸਕੀਮ ਤਹਿਤ ਜਿਹੜੀ ਰਜਿਸਟਰੀ ਲਿਖੀ ਜਾਂਦੀ ਹੈ, ਪੰਜ ਸੌ ਰੁਪਏ ਫੀਸ ਇਹਦੇ ਵਿੱਚ ਰੱਖੀ ਗਈ ਹੈ ਤੇ ਅਪਾਇੰਟਮੈਂਟ ਲੈਣ ਲਈ ਵੱਖਰੇ ਤੌਰ ਤੇ ਪੰਜ ਸੌ ਰੁਪਏ ਫੀਸ ਜਿਹੜੀ ਲੱਗੇਗੀ। ਕਹਿਣ ਤੋਂ ਭਾਵ ਟੋਟਲ ਇੱਕ ਹਜ਼ਾਰ ਰੁਪਏ ਜਿਹੜਾ ਬਣਦਾ ਹੈ। ਤਾਂ ਹੁਣ ਇਸ ਨਵੀਂ ਸਕੀਮ ਤਹਿਤ ਰਜਿਸਟਰੀ ਲਿਖਣ ਤੇ ਅਪਾਇੰਟਮੈਂਟ ਲੈਣ ਦੇ ਜਿਹੜਾ ਪੰਜ ਪੰਜ ਸੌ ਰੁਪਈਆ ਸਰਕਾਰ ਨੇ ਜਿਹੜਾ ਰੱਖਿਆ ਹੈ ਇਸ ਸਕੀਮ ਦੇ ਤਹਿਤ। ਤਾਂ ਹੁਣ ਜਿਹੜੇ ਪਹਿਲਾਂ ਮਨਮਰਜ਼ੀ ਨਾਲ ਪੈਸੇ ਲੈਂਦੇ ਸੀਗੇ, ਤਾਂ ਉਹਨਾਂ ਦੀ ਮਨਮਰਜ਼ੀ ਜਿਹੜੀ ਨਹੀਂ ਚੱਲਣੀ। ਸਿਸਟਮ ਹੈ ਜਿਹੜਾ ਸਾਰਾ ਹੁਣ ਆਨਲਾਈਨ ਹੈ ਜਿਹੜਾ ਉਹ ਚੱਲੇਗਾ, ਟੋਕਨ ਸਿਸਟਮ ਚੱਲੇਗਾ, ਐਲ ਈ ਡੀ ਨਾਲ ਸਕਰੀਨ ਚੱਲੇਗੀ, ਜਿਹਦੇ ਵਿੱਚ ਪਤਾ ਲੱਗ ਜਾ ਕਰੇਗਾ ਕਿ ਇੰਨਾ ਨੰਬਰ ਰਜਿਸਟਰੀ ਵਾਲਾ ਜਿਹੜਾ ਵਾਰੀ ਆ ਗਈ ਤੇ ਅਗਲੇ ਨੰਬਰ ਜਿਹੜੀ ਵਾਰੀ ਹੈ ਉਹ ਇੰਨਾ ਹੈ। ਤਾਂ ਇਹਦੇ ਵਿੱਚ ਲੋਕ ਇਹ ਵੀ ਦੇਖ ਲਿਆ ਕਰਨਗੇ ਕਿ ਆਪਣੀ ਵਾਰੀ ਆਉਣ ਨੂੰ ਕਿੰਨਾ ਸਮਾਂ ਜਿਹੜਾ ਲੱਗੂਗਾ, ਆਪਣੇ ਅੱਗੇ ਕਿੰਨੇ ਨੰਬਰ ਹੈ ਜਿਹੜੇ ਚੱਲੀ ਜਾਂਦੇ ਆ। ਜਿਵੇਂ ਸੇਵਾ ਕੇਂਦਰਾਂ ਦੇ ਵਿੱਚ ਨੰਬਰ ਸਿਸਟਮ ਚੱਲਦਾ, ਆਪਾਂ ਟੋਕਨ ਲੈ ਕੇ ਬਹਿ ਜਾਂਦੇ ਆ, ਸਾਹਮਣੇ ਸਕਰੀਨ ਚੱਲਦੀ ਹੈ ਵੀ ਇੰਨੇ ਨੰਬਰ ਟੋਕਨ ਦੀ ਵਾਰੀ ਆ ਗਈ, ਅੱਗੇ ਇੰਨੇ ਦੀ ਆਉਣੀ ਹੈ। ਤਾਂ ਇਹਦੇ ਨਾਲ ਇਹ ਸਿਸਟਮ ਜਿਹੜਾ ਹੋਣ ਜਾ ਰਿਹਾ ਹੈ। ਸੋ ਕਿਸੇ ਵੀ ਤਹਿਸੀਲ ਦੇ ਵਿੱਚ ਤੁਸੀਂ ਆਪਣੀ ਰਜਿਸਟਰੀ ਹੈ ਜਿਹੜੀ ਹੁਣ ਉਹ ਕਰਵਾ ਸਕੋਗੇ। ਤਾਂ ਇਹਦੇ ਵਿੱਚ ਸਰਕਾਰ ਨੇ ਜਿਹੜਾ ਇਹ ਵੀ ਦੱਸਿਆ ਕਿ ਕਿਤੇ ਵੀ ਰਜਿਸਟਰੀ ਕਰਵਾਉਣ ਲਈ ਲੋਕਾਂ ਨੂੰ ਜਿਹੜਾ ਵੈਬਸਾਈਟ ਤੇ ਜਾਣਾ ਪਊਗਾ। ਸਰਕਾਰ ਵੱਲੋਂ ਇਸ ਸਕੀਮ ਲਈ ਇੱਕ ਵਿਸ਼ੇਸ਼ ਵੈਬਸਾਈਟ ਹੈ ਜਿਹੜੀ ਉਹ ਬਣਾਈ ਗਈ ਹੈ। ਤਾਂ ਇਸ ਤੇ ਲੋਕਾਂ ਨੂੰ ਜਾਣਾ ਪਊਗਾ, ਜਿੱਥੇ ਜਾ ਕੇ ਤੁਹਾਨੂੰ ਰਜਿਸਟਰੀ ਦੀ ਚੋਣ ਕਰਨੀ ਪਊਗੀ ਵੀ ਕਿੱਥੇ, ਕਿਹੜੇ ਇਲਾਕੇ ਦੇ ਵਿੱਚ ਤੁਸੀਂ ਰਜਿਸਟਰੀ ਹੈ ਜਿਹੜੀ ਉਹ ਕਰਵਾਉਣੀ ਹੈ, ਉਹ ਤਹਿਸੀਲ ਕਿੱਥੇ ਹੈ ਤੇ ਕਿਹੜੇ ਜ਼ਿਲ੍ਹੇ ਜਿਹੜੀ ਰਜਿਸਟਰੀ ਕਰਾਉਣੀ ਹੈ। ਉਹ ਦੋ ਉਹ ਦੋਨੋਂ ਤਿੰਨੇ ਜਿਹੜੀਆਂ ਜਾਣਕਾਰੀਆਂ ਬਣਨਗੀਆਂ, ਉਹ ਇਸ ਸਾਈਟ ਤੇ ਜਿਹੜੀਆਂ ਸਬਮਿਟ ਹੋ ਜਾਣਗੀਆਂ। ਤਹਿਸੀਲ ਦਾ ਨਾਮ ਇਹਦੇ ਵਿੱਚ ਸਿਲੈਕਟ ਹੋ ਜਾਊਗਾ, ਜ਼ਿਲ੍ਹਾ ਹੋ ਜਾਊਗਾ, ਜਗ੍ਹਾ ਹੋ ਜਾਊਗੀ, ਕਿੱਥੋਂ ਜਗ੍ਹਾ ਦੀ ਕਿੱਥੋਂ ਕਰਵਾਉਣੀ ਹੈ। ਤਾਂ ਇਹ ਸਾਰਾ ਸਿਸਟਮ ਇਸ ਐਨੀਵੇਅਰ ਰਜਿਸਟਰੀ ਸਕੀਮ ਇਹਦਾ ਨਾਮ ਦਿੱਤਾ ਸਰਕਾਰ ਨੇ, ਇਹਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ, ਕਿਉਂਕਿ ਪਹਿਲਾਂ ਅਪਡੇਟ ਦਿੱਤੀ ਸੀ ਕਿ ਜਲਦੀ ਰਜਿਸਟਰੀ ਨੂੰ ਲੈ ਕੇ ਨਵਾਂ ਸਿਸਟਮ ਜਿਹੜਾ ਆਉਣ ਜਾ ਰਿਹਾ। ਤਾਂ ਇਹ ਜੂਨ ਮਹੀਨੇ ਤੋਂ ਕਿਹਾ ਸੀ, ਅਜੇ ਜੂਨ ਮਹੀਨਾ ਸਟਾਰਟ ਨਹੀਂ ਹੋਇਆ, ਕੁਝ ਦਿਨ ਬਾਕੀ ਹੈ। ਤਾਂ ਸਰਕਾਰ ਨੇ ਇਹ ਸਕੀਮ ਹੈ ਜਿਹੜੀ ਪਹਿਲਾਂ ਹੀ ਸ਼ੁਰੂ ਕਰਤੀ। ਤਾਂ ਜਾਣਕਾਰੀ ਨੂੰ ਤੁਸੀਂ ਵੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ।